ਮੇਰੀ ਬੇਟੀ ਸਰਗੁਣਪ੍ਰੀਤ ਕੌਰ, ਜੋ ਕਿ ਅਕਾਲ ਅਕੈਡਮੀ ਰਾਮਪੁਰ ਨਰੋਤਮ ਪੜ੍ਹਦੀ ਹੈ, ਇਸ ਟਾਈਮ ਤੇ ਉਹ ਇੰਡੀਆ ਲੈਵਲ ਤੇ ਖੇਡ ਕੇ ਆਈ ਹੈ ਤੇ ਗੋਲਡ ਮੈਡਲ ਲੈ ਕੇ ਆਈ ਹੈ। ਸਾਰੇ ਬੱਚਿਆਂ ਨੇ ਗੋਲਡ ਮੈਡਲ ਲਏ ਆ ਤੇ ਕਾਫੀ ਮਿਹਨਤ ਕਰਾਈ ਹੈ ਸਰ ਨੇ, ਬਹੁਤ ਮਿਹਨਤ ਕਰਾ ਕੇ ਤੇ ਬਹੁਤ ਵਧੀਆ ਖਿਡਾ ਕੇ ਇੱਥੋਂ ਤੱਕ ਪਹੁੰਚਾਇਆ। ਤੇ 30 ਟੀਮਾਂ ਦਾ ਮੈਚ ਹੋਇਆ, ਇੰਡੀਆ ਲੈਵਲ ਤੇ ਖੇਡੇ ਆ ਤੇ ਬਹੁਤ ਸੋਹਣਾ ਖੇਡ ਕੇ ਗੋਲਡ ਮੈਡਲ ਲੈ ਕੇ ਆਏ ਆ। ਮਾਂ ਪਿਓ ਦਾ ਨਾਮ ਤੇ ਅਧਿਆਪਕ ਦਾ ਨਾਮ, ਸਕੂਲ ਦਾ ਨਾਮ ਰਾਮਪੁਰ ਨਰੋਤਮਪੁਰ ਰੋਸ਼ਨ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਆ, ਇਹ ਬੱਚਿਆਂ ਨੂੰ ਮਿਹਨਤ ਕਰਵਾਈ ਗਈ ਆ ਤੇ ਬਸ ਬਹੁਤ ਵਧੀਆ ਲੱਗਾ। ਗੁਰੂ ਸਾਹਿਬ ਦੀ ਬਖਸ਼ਿਸ਼ ਆ। ਇਸ ਤਰ੍ਹਾਂ ਹੀ ਅੱਗੇ ਤੋਂ ਵੀ ਸਾਨੂੰ ਬਹੁਤ ਖੁਸ਼ੀ ਹੋਏਗੀ। ਪਰਮਾਤਮਾ ਕਿਰਪਾ ਕਰੇ, ਬੱਚੇ ਇਸ ਤਰ੍ਹਾਂ ਹੀ ਮੈਡਲ ਲਿਆ ਕੇ ਆਪਣਾ punjab ਦਾ ਨਾਮ, ਇੰਡੀਆ ਦਾ ਨਾਮ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰਾ ਨਾਮ Dhalwimder singh ਹੈ ਜੀ। ਮੈਂ ਫਤਿਹ ਅਕੈਡਮੀ ਆਫ ਮਾਰਸ਼ਲ ਆਰਟ ਦਾ ਬਿਆਸ ਦਾ Coach ਹਾਂ ਜੀ ਤੇ ਮੇਰੇ ਬੱਚੇ ਅੰਮ੍ਰਿਤਸਰ ਖੇਡਣ ਗਏ ਸੀ 12ਵੀਂ Kyorin All India Open National Karate Championship, ਜੋ ਕਿ ਅੰਮ੍ਰਿਤਸਰ ਖਾਲਸਾ ਕਾਲਜ ਵਿੱਚ ਕਰਵਾਈ ਗਈ ਸੀ। ਇਸ ਵਿੱਚ 6 ਸਟੇਟ ਨੇ ਪਾਰਟਿਸਪੇਟ ਕੀਤਾ ਸੀ ਤੇ punjab ਦੇ ਵੱਖ-ਵੱਖ ਜ਼ਿਲ੍ਹਿਆਂ ਨੇ ਵੀ ਉਸ ਵਿੱਚ ਪਾਰਟਿਸਪੇਟ ਕੀਤਾ ਸੀ ਤੇ ਸਾਡੇ ਅਕੈਡਮੀ ਦੇ 8 ਬੱਚਿਆਂ ਨੇ ਇਸ ਭਾਗ ਲਿਆ, ਜਿਸ ਵਿੱਚ ਸਾਡੇ 6 ਗੋਲਡ, ਇੱਕ ਸਿਲਵਰ ਤੇ ਇੱਕ ਬ੍ਰੌਂਜ਼ ਮੈਡਲ ਪ੍ਰਾਪਤ ਕੀਤਾ।
ਕਿਹੜੀ ਕਿਹੜੀ ਸਟੇਟ ਤੋਂ ਬੱਚੇ ਔਰ ਕਿੰਨੇ ਬੱਚੇ ਸੀਗੇ?
6 ਸਟੇਟ ਆਈਆਂ ਸੀ ਤੇ ਪੂਰਾ punjab ਵੀ ਜ਼ਿਲ੍ਹੇ ਆਏ ਸੀ, ਜਿਹਦੇ ਵਿੱਚ ਹਰਿਆਣਾ,
punjab ਤੋਂ ਇਲਾਵਾ ਪੰਜ ਹੋਰ ਸਟੇਟ।
ਹਰਿਆਣਾ, up ਯੂਪੀ, ਮਹਾਰਾਸ਼ਟਰ, ਵੈਸਟ ਬੰਗਾਲ ਤੇ ਹਿਮਾਚਲ ਦੇ ਵਿੱਚ ਬੱਚੇ ਕਾਫੀ ਵੱਖ ਵੱਖ ਵੇਟਾਂ ਦੇ, ਵੱਖ ਵੱਖ ਏਜ ਦੇ ਬੱਚੇ ਆਏ ਸੀ।
ਕਿੰਨੀ ਕੁ ਗਿਣਤੀ ਬੱਚਿਆਂ ਦੀ ਇਹਦੇ ਵਿੱਚ ਜਿਹੜਾ
ਮੈਕਸੀਮਮ 500 ਬੱਚੇ ਸੀ, ਜਿਸ ਵਿੱਚ ਸਭ ਤੋਂ ਜ਼ਿਆਦਾ ਬੱਚੇ punjab ਦੇ ਸੀ, ਜਿਨ੍ਹਾਂ ਨੇ ਬੱਚਿਆਂ ਨੇ ਰਿਪਰੈਜ਼ੈਂਟ ਕੀਤਾ ਹੈ ਤੇ ਬਹੁਤ ਵਧੀਆ ਪ੍ਰਦਰਸ਼ਨ ਕਰਾ ਕੇ ਤੇ ਬੱਚਿਆਂ ਨੂੰ ਆਪਣੇ punjab ਦਾ ਨਾਮ ਰੋਸ਼ਨ ਕੀਤਾ।
ਸਰ, ਜਿਹੜਾ ਇਸ ਮੈਡਲ ਦੇ ਵਿੱਚ ਆਪਾਂ ਜੇ ਗੱਲ ਕਰੀਏ, ਬੇਟੀਆਂ ਜਿਹੜੀਆਂ ਉਹ ਵੀ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀਆਂ। ਕੀ ਕਹਿਣਾ ਚਾਹੋਗੇ ਕਿ ਇਸ ਕੰਪੀਟੀਸ਼ਨ ਦੇ ਵਿੱਚ ਬੇਟੀਆਂ ਦੇ ਕਿੰਨੀ ਅਚੀਵਮੈਂਟ, ਕਿਹੜੇ ਕਿਹੜੇ ਮੈਡਲ ਆਏ?
ਇਸ ਫੀਲਡ ਵਿੱਚ ਕਾਫੀ ਸਾਰੀਆਂ ਬੇਟੀਆਂ ਇਨਵੋਲਵ ਕਰ ਰਹੀਆਂ ਨੇ। ਲੜਕੇ ਕਾਫੀ ਘੱਟ ਨੇ, ਪਰ ਲੜਕੀਆਂ ਬਹੁਤ ਜ਼ਿਆਦਾ ਸਿੱਖ ਰਹੀਆਂ ਨੇ, ਕਿਉਂਕਿ ਇਹ ਲੜਕੀਆਂ ਵਾਸਤੇ ਬਹੁਤ ਜ਼ਿਆਦਾ ਇਹ ਜ਼ਰੂਰਤ ਹੈ, ਡਿਫੈਂਸ ਵਾਸਤੇ ਜ਼ਰੂਰਤ ਹੈ ਔਰ ਸਪੋਰਟਸ ਵਾਸਤੇ ਜ਼ਰੂਰਤ ਹੈ। ਸਾਡੀ ਜਿਹੜੀ ਕਰਾਟੇ ਗੇਮ ਹੈਗੀ ਹੈ, punjab ਓਲੰਪਿਕ ਵਿੱਚ ਰਿਕਗਨਾਈਜ਼ ਹੋ ਚੁੱਕੀ ਹੈ ਤੇ ਇਹਦੀ ਗ੍ਰੇਡੇਸ਼ਨ ਸਟਾਰਟ ਹੋ ਚੁੱਕੀ ਆ ਤੇ ਬੱਚਿਆਂ ਨੂੰ ਬੈਨੀਫਿਟ ਮਿਲਣੇ ਤਿਆਰ ਹੋ ਗਏ ਆ। ਬੱਚਿਆਂ ਨੂੰ ਗ੍ਰੇਡੇਸ਼ਨ ਸਰਟੀਫਿਕੇਟ ਮਿਲਦੇ ਆ ਇਹਨਾਂ ਵਿੱਚ। ਬੱਚੇ ਹੁਣ ਸਾਡੀ ਹੁਣ ਅੰਮ੍ਰਿਤਸਰ ਵਿੱਚ ਸਟੇਟ ਹੋ ਰਹੀ ਆ, punjab ਓਲੰਪਿਕ ਦੇ ਅੰਡਰ 'ਚ ਹੋ ਰਹੀ ਆ ਤੇ ਕਾਫੀ ਜ਼ਿਆਦਾ ਬੱਚਿਆਂ ਨੂੰ ਸਹਿਯੋਗ ਮਿਲ ਰਿਹਾ ਇਹਦੇ ਵਿੱਚ ਤੇ ਬੱਚਿਆਂ ਨੂੰ ਕਾਫੀ ਅੱਗੇ ਫਿਊਚਰ 'ਚ ਹੈਲਪ ਮਿਲ ਸਕਦੀ ਹੈ।
ਸਰ, ਜਿੱਦਾਂ ਪਹਿਲਾਂ ਕੰਪੀਟੀਸ਼ਨ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਬੱਚੇ ਜਿਹੜੇ ਖੇਡ ਚੁੱਕੇ?
ਬੱਚੇ ਪਹਿਲੇ ਵੀ ਕਾਫੀ ਜਗ੍ਹਾ ਤੇ ਖੇਡ ਚੁੱਕੇ ਆ। ਦੋ ਵਾਰ ਬੱਚੇ ਨੈਸ਼ਨਲ, ਇੰਟਰਨੈਸ਼ਨਲ ਵੀ ਗਏ ਆ, ਦੋ ਵਾਰ ਬੱਚੇ ਇੰਟਰਨੈਸ਼ਨਲ ਖੇਡ ਚੁੱਕੇ ਆ। ਸਕੂਲ ਗੇਮ 'ਚ ਬੱਚੇ ਪਾਰਟੀਸਪੇਟ ਕਰ ਚੁੱਕੇ ਆ। ਹੁਣੇ ਆਪਾਂ ਥੋੜ੍ਹੀ ਜਿਹੀ ਹੋਈ ਸੀ, ਅਗਸਤ ਵਿੱਚ ਹੋਈਆਂ ਸੀ। ਬੱਚੇ ਆਪਣੇ punjab ਸਕੂਲ ਖੇਡਾਂ ਹੋਈਆਂ ਸੀ, ਪ੍ਰਾਇਮਰੀ ਸਕੂਲ ਖੇਡਾਂ ਵਿੱਚ ਬੱਚੇ ਆਪਣੇ ਤਿੰਨ ਬੱਚਿਆਂ ਨੇ ਮੈਡਲ ਆਏ ਸੀ ਤੇ ਬੱਚਿਆਂ ਨੇ ਦੋ ਦੋ ਸਿਲਵਰ ਆਏ ਸੀ, ਇੱਕ ਬ੍ਰੌਂਜ਼ ਆਇਆ ਸੀ ਬੱਚਿਆਂ ਦਾ ਤੇ ਬੱਚਿਆਂ ਨੇ ਕਾਫੀ ਬੱਚਾ ਰਿਪਰੈਜ਼ੈਂਟ ਕੀਤਾ ਤੇ ਇੰਟਰਨੈਸ਼ਨਲ ਬੱਚੇ ਖੇਡ ਗਏ ਸੀ ਬੈਂਗਲੌਰ ਵਿੱਚ ਪਿਛਲੇ ਸਾਲ ਵਿੱਚ ਤੇ ਹੁਣ ਇਸ ਵਾਰ ਫਿਰ ਸ਼ਾਇਦ ਅਸੀਂ ਕੋਸ਼ਿਸ਼ ਕਰਾਂਗੇ ਜੇ ਲੈ ਕੇ ਜਾਵਾਂਗੇ ਬੱਚੇ, ਬੱਚੇ ਵਧੀਆ ਹੋਣਗੇ। ਅਸੀਂ ਚਾਹੁੰਦੇ ਹਾਂ ਕਿ ਸਾਨੂੰ punjab ਸਰਕਾਰ ਤੇ ਭਾਰਤ ਸਰਕਾਰ ਨੂੰ ਸਪੋਰਟ ਕਰੇ ਤਾਂ ਕਿ ਅਸੀਂ ਆਪਣੇ ਇਲਾਕੇ ਦਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕੀਏ।